ਪੁੱਤ, ਤੁਹਾਨੂੰ ਚੰਗਾ ਭਲਾ ਪਤਾ ਵਾ ਵੀ ਸਾਡੇ ਨਾਲ ਉਹਨਾਂ ਦਾ ਕਿੰਨਾ ਕੁ ਵਾ। ਆ ਵਿਆਹ ਤੇ ਤੇ ਨਾ ਲੋਕਾਂ ਲੱਜੀ ਸਾਨੂੰ ਜਾਣਾ ਪਿਆ। ਸਿਆਣੇ ਕਹਿੰਦੇ ਹੁੰਦੇ ਨਾ, ਸ਼ਰੀਕੇ ਦਾ ਦਾਣਾ ਤੇ ਸਿਰ ਦੁਖਦਿਆਂ ਵੀ ਖਾਣਾ।
ਮੰਮੀ, ਲੜਾਈ ਤੇ ਹੋਈ ਵੱਡਿਆਂ ਦੀ, ਸਾਡਾ ਕੀ ਕਸੂਰ ਆ? ਅਸੀਂ ਤੇ ਜਾ ਹੀ ਸਕਦੇ ਆ ਨਾ, ਨਾਲੇ ਵੀਰ ਕਿਹੜਾ ਸਾਨੂੰ ਕੁਝ ਕਹਿੰਦਾ ਵਾ।
ਸੰਦੀਪ, ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਜਿਹੜੇ ਸ਼ਗਨ ਵਿਹਾਰ ਨਾ ਕੁੜੀਆਂ ਨੇ ਕਰਨੇ ਹੁੰਦੇ ਆ ਨਾ, ਤੇਰੀ ਚਾਚੀ ਦਾ ਫਰਜ਼ ਬਣਦਾ ਸੀ ਤੁਹਾਨੂੰ ਗਾੜੀ ਕਰਨ ਦਾ। ਸਾਰੇ ਕੰਮ ਉਹਨੇ ਆਪਣੀ ਭਣੇਵੀਂ ਨੂੰ ਗਾੜੀ ਕਰਕੇ ਕੀਤੇ ਆ।
ਪਰ ਇਹ ਆ ਵੀ ਮੈਂ ਤੇ ਰਜਿੰਦਰ ਨੂੰ ਬੜੀ ਵਾਰੀ ਸਮਝਾਇਆ ਵੀ ਇਹਨੂੰ ਭਰਜਾਈ ਨੂੰ ਸਮਝਾਇਆ ਕਰ ਯਾਰ, ਮੰਨ ਲਾ ਸਾਡਾ ਬੱਚਾ ਨਹੀਂ ਆ, ਚੱਲ ਧੀਆਂ ਵੀ ਤਾਂ ਸਾਡੀਆਂ ਮੁੰਡਿਆਂ ਵਰਗੀਆਂ ਹੀ ਆ।
ਤੇ ਪੁੱਤ, ਹੁਣ ਕਿਸੇ ਦਿਨ ਆਣ ਕੇ ਪਿੰਡ ਫੇਰਾ ਮਾਰ ਆਇਓ।
ਹਾਂਜੀ ਬੀਜੀ, ਹੋਣਾ ਹੀ ਆ, ਪਰ ਪਤਾ ਨਾ ਕੀ ਆ।
ਸਤਿ ਸ਼੍ਰੀ ਅਕਾਲ ਰੁਪਿੰਦਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ ਆ।
ਮੈਂ ਤਾਂ ਕਹਿਣਾ ਸਗੋਂ ਸਾਡੇ ਨਾਲ ਹੀ ਚੱਲਦੇ ਤੁਸੀਂ ਤੇ।
ਚੰਗਾ ਹੋ ਗਿਆ ਮੰਮੀ ਚਲ ਗਏ ਆ, ਦੋਵੇਂ ਜਾਣੀਆਂ ਇਕੱਠੀਆਂ ਹੋਣੀਆਂ।
ਮੈਂ ਤਾਂ ਹੀ ਮੈਂ ਤਾਂ ਹੀ ਕਹਿਣ ਡਈ, ਪਤਾ ਨਹੀਂ ਹੁਣ ਭਾਬੀ ਘਰ ਹੋਣੇ ਆ ਕਿ ਨਹੀਂ।
ਨੀ ਗੇਟ ਥਾਣੀ ਕਿੱਡੀਆਂ ਝਾਕਣਾ?
ਝਾਕਣਾ ਕੀ ਹੈ ਚਾਚੀ ਜੀ, ਤੁਸੀਂ ਭਾਬੀ ਨੂੰ ਮਿਲਾ ਦਿਓ ਹਾਂ ਇੱਕ ਵਾਰੀ, ਅਸੀਂ ਤੇ ਭਾਬੀ ਨੂੰ ਮਿਲਣ ਆਏ ਆ। ਕਿਉਂ ਦੀਦੀ?
ਸਾਨੂੰ ਬੜਾ ਚਾਅ ਵਾ ਮਿਲਣ ਦਾ, ਮਿਲਾ ਦੋ ਇੱਕ ਵਾਰੀ, ਉਦੋਂ ਗੱਲ ਨਹੀਂ ਹੋਈ ਸਾਡੀ।
ਚੁੱਪ ਕਰਕੇ ਨਾ ਆਪਣੇ ਘਰ ਚਲ ਜਾਓ। ਤੂੰ ਨਾ ਨਵੀਂ ਨਵੀਂ ਆਈ ਵਿਆਹੀ ਤੇ ਤੈਨੂੰ ਨਾ ਆਪਣੇ ਘਰ ਦੇ ਅਸੂਲ ਦੱਸਦਾ।
ਹਾਂਜੀ ਮੰਮੀ ਜੀ।
ਸੁਣ ਮੇਰੀ ਗੱਲ, ਆੜੇ ਲਾਗੇ ਗਵਾਂਢੀ ਆ ਨਾ ਸਾਡੇ, ਲਵਲੀ ਦੇ ਤਾਏ ਹੋਣੀ ਆ।
ਹਾਂਜੀ ਹਾਂਜੀ।
ਤੇ ਇਹਨਾਂ ਨਾਲ ਸਾਡੀ ਘੱਟ ਹੀ ਬਣਦੀ ਆ। ਜੇ ਕਿਤੇ ਮੈਂ ਗੱਲ ਕਰਦੇ ਉਹਨਾਂ ਨਾਲ ਵੇਖ ਲਿਆ ਨਾ ਤੇ ਬੈਠੀ ਵੇਖ ਲਿਆ ਤੇ ਮੇਰੇ ਤੋਂ ਬੁਰਾ ਨਹੀਂ ਕੋਈ ਹੈਗਾ।
ਵੇਖ ਲਓ ਹਾਂ ਦੀਦੀ, ਭਾਬੀ ਨੂੰ ਨਾ ਚਾਚੀ ਨੇ ਮਿਲਣ ਨਹੀਂ ਦਿੱਤਾ ਹੈਗਾ। ਜੇ ਕਿਤੇ ਮਿਲਣ ਦਿੰਦੇ ਤੇ ਕੀ ਕੱਸ ਜਾਣਾ ਸੀ ਭਲਾ।
ਮੁਖਤਿਆਰ, ਧਿਆਨ ਰੱਖੀ ਮੇਰਾ ਵੀਰ, ਜੇ ਚੰਗਾ ਕਿਤੇ ਰਿਸ਼ਤਾ ਮਿਲੂਗਾ ਨਾ ਤੇ ਕਰ ਦਾਂਗੇ ਫਿਰ ਉੱਥੇ ਹੈਂ।
ਕੋਈ ਗੱਲ ਭਾਜੀ, ਮੇਰਾ ਧਿਆਨ ਆ।